ਕਹਿੰਦਾ ਜੋ ਕੋਈ ਕਰਨਾ ਕਰ ਲੋ ਮੈਂ ਐਮਐਲਏ ਦੀ ਸ਼ਿਫਾਰਿਸ਼ ਤੇ ਬੰਦਾ ਰੱਖਣਾ ਮੇਰੇ ਤੇ ਪ੍ਰੈਸ਼ਰ ਪੈ ਰਿਹਾ ਕਹਿੰਦਾ ਮੈਂ ਉਹਦੇ ਕਹਿਣ ਤੋਂ ਬਗਾਏ ਬਣੇ ਪ੍ਰੈਸ਼ਰ ਜੀ ਦਾ ਪੈ ਰਿਹਾ ਕਿਹਦਾ ਪ੍ਰੈਸ਼ਰ ਕਹਿੰਦਾ ਐਮਐਲਏ ਦਾ ਪੈ ਰਿਹਾ ਮੇਰੇ ਤੇ ਐਮਐਲਏ ਦੀ ਸ਼ਿਫਾਰਿਸ਼ ਤੋਂ ਬਣਾ ਉਹ ਬੰਦਾ ਨਹੀਂ ਰੱਖਦਾ ਕਹਿੰਦਾ ਐਮਐਲਏ ਦੀ ਸ਼ਿਫਾਰਿਸ਼ ਲਵਾ ਤੋ ਜਦੋਂ ਸੀ ਐਮਐਲਏ ਕੋਲੇ ਜਾਂਦੇ ਆ ਉਹ ਅੱਗੋਂ ਇਹ ਕਹਿ ਦਿੰਦਾ ਵੀ ਤੁਸੀਂ ਸਾਡੇ ਹਲਕੇ 'ਚ ਨਹੀਂ ਆਉਂਦੇ ਸਰ ਮੈਨੂੰ 1 ਸਾਲ ਹੋ ਗਿਆ ਸੀ ਜੌਬ ਕਰਦੀ ਨੂੰ ਮੰਗ ਕੇ ਮੈਂ ਵਾਟਰ ਸਪਲਾਈ ਸੈਨੀਟੇਸ਼ਨ ਜਦੋਂ ਮੈਂ ਆਈਡੀ ਦੇ ਅੰਗ ਮੰਗ ਕੀਤੀ ਉਹਨਾਂ ਤੋਂ ਉਹਨਾਂ ਨੇ ਫਿਰ ਮੈਨੂੰ ਉਹਦੇ ਮਹਿਕਮੇ ਚੋਂ ਕੱਢ ਕੱਢ ਦਿੱਤਾ ਉਹਨਾਂ ਨੇ ਕਾਕੇ ਕਾਕੇ ਬਰਾਡ ਦੀ ਸਿਫਾਰਸ਼ ਤੇ ਬੰਦਾ ਰਿਸ਼ਾਨ ਸਿੰਘ ਜਗਮੋਲ ਸਿੰਘ ਦੀ ਥਾਂ ਤੇ ਉਹਨਾਂ ਨੇ ਬੰਦਾ ਰੱਖ ਲਿਆ ਮਾਨੂੰ ਤਨ ਮਹੀਨਾ ਦੀ ਤਨਖਾਹ ਮਿਲੀ ਜੇ ਬਾਕੀ ਮੈਨੂੰ ਤਨਖਾਹ ਨਹੀਂ ਕਿੰਨਾ ਸਮਾਂ ਕੀਤਾ ਕੋਲ ਕੰਮ ਡੇਢ ਸਾਲ ਦੇ ਚੁੱਕ ਰਹੇ ਹਾਂ ਕੀਤਾ ਅਸੀਂ ਆਈਡੀ ਦੀ ਡੀ ਕਿਤੇ ਕਾਰਨ ਹੀ ਅਸੀਂ ਇੱਥੋਂ ਤੱਕ ਕੰਮ ਕਰੀ ਗਏ ਵੀ ਚਲ ਕੋਈ ਨਹੀਂ ਸਾਨੂੰ ਰੋਜ਼ਗਾਰ ਮਿਲਿਆ ਕੱਚਾ ਪਿੱਲਾ ਕੋਈ ਨਹੀਂ ਸਾਡਾ ਨਾਂ ਚੜ ਜੂਗਾ ਥਾਂ ਚੜ ਜੂਗਾ ਪਰ ਉਹਨਾਂ ਨੇ ਸਾਡਾ ਨਾਂ ਨਹੀਂ ਜਿਹੜਾ ਨਾਂ ਸਾਨੂੰ ਤਨਖਾਹ ਹੀ ਦਿੱਤੀ ਤੇ ਨਾਂ ਸਾਨੂੰ ਆਈਡੀ ਉਹਨਾਂ ਨੇ ਅਲਾਟ ਕੀਤੀ ਅਸੀਂ ਐਚ ਯੂ ਡੀ ਨੂੰ ਮਿਲੇ ਜਦੋਂ ਜਾ ਕੇ ਐਚ ਯੂ ਡੀ ਨੇ ਇਹਨਾਂ ਨੂੰ ਇੱਕ ਸਾਮ ਨੂੰ ਲੈਟਰ ਕੱਢੀ ਬੀਰਬੰਦੀਪ ਕੁੜੀ ਜਿਹੜੀ ਕੰਮ ਕਰ ਰਹੀ ਹੈ ਤੁਹਾਡੇ ਕੋਲੇ ਵੀ ਇਹ ਕੀਨੇ ਰੱਖੀ ਆ ਵੀ ਉਹਦਾ ਨਾਂ ਚੜਾਉ ਉਹ ਐਚਾਰਨਮੈਂਟ ਥੀ ਪਰ ਇੱਥੇ ਜਿਹੜੇ ਅਧਿਕਾਰੀ ਸੀ ਸਾਡੇ ਐਸਡੀਓ ਜਾਂ ਐਕਸ਼ਨ ਲਾ ਲੋ ਇਹਨਾਂ ਨੇ ਉਹ ਲਾਈਟਰ ਉਲਟਾ ਬਣਾ ਦਿੱ ਸਾਡੇ ਖਿਲਾਫ ਕਹਿੰਦੇ ਵੀ ਇਹ ਕੁੜੀ ਜਿਹੜੀ ਰਮਨਦੀਪਾ ਸਾਡੇ ਕੋਲੇ ਕੰਮ ਹੀ ਨਹੀਂ ਕਰ ਰਹੀ ਪਰ ਜਿਹੜਾ ਐਕਸ਼ਨ ਆ ਸਾਡਾ ਉਹ ਉਸ ਗਲਤੀ ਅੜਿਆ ਵੀ ਕਹਿੰਦਾ ਤੁਸੀਂ ਐਚਓਡੀ ਕੋਲੇ ਕਿਉਂ ਗਏ ਠੀਕ ਆ ਮੈਂ ਨਹੀਂ ਕੰਮ ਕਰਨਾ ਮੈਂ ਹੀ ਰੱਖਣਾ ਸੀ ਤੇ ਮੈਂ ਨਹੀਂ ਰੱਖਦਾ ਜੋ ਕਰਨਾ ਕਰ ਲੋ ਐਮਐਲਏ ਤੱਕ ਪਹੁੰਚ ਨਹੀਂ ਕਰੀ ਜੋ ਤੁਹਾਨੂੰ ਪਤਾ ਲੱਗੇ ਕਿ ਐਮਐਲਏ ਦੀ ਸਿਫਾਰਿਸ਼ ਤੇ ਐਮਐਲਏ ਤੱਕ ਪਹੁੰਚ ਕਰੀ ਜਾਂ ਗਏ ਐ ਮੈਂ ਐਮਐਲਏ ਕੋਲੇ ਐਮਐਲਏ ਸਾਨੂੰ ਕਹਿੰਦਾ ਤੁਸੀਂ ਸਾਡੇ ਹਲਕੇ ਦੇ ਨਹੀਂ ਜੀ ਗਏ ਸੀ ਉਹਨਾਂ ਕੋਲੇ ਉਹਨਾਂ ਕੋਲੇ ਗਏ ਸੀ ਅਸੀਂ ਉਹਨਾਂ ਨੂੰ ਜਾ ਕੇ ਆਖਿਆ ਸੀ ਉਹਨਾਂ ਦੇ ਤੁਸੀਂ ਸਾਡੇ ਹਲਕੇ 'ਚ ਹੀ ਜੀ ਹੁੰਦੇ ਕਹਿੰਦੇ ਤੁਹਾਡਾ ਹਲਕਾ ਗਿੱਦੜਵਾ ਹੂੰ ਇਹ ਗੱਲ ਕਹਿ ਕੇ ਤੁਹਾਨੂੰ ਤੋਂ ਇਹ ਗੱਲ ਕਹਿ ਕੇ ਸਾਨੂੰ ਉਹਨੇ ਜਵਾਬ ਤੁਸੀਂ ਮੌਜੂਦਾ ਐਮਐਲਏ ਤੇ ਇਲਜ਼ਾਮ ਲਾ ਰਹੇ ਹੋ ਤੁਹਾਨੂੰ ਤੁਹਾਡੇ ਕੋਲ ਇਸ ਚੀਜ਼ ਦੇ ਕੀ ਪ੍ਰੂਫ ਨੇ ਕੀ ਐਮਐਲਏ ਦੇ ਕਹਿੰਦੇ ਬੰਦੇ ਰੱਖੇ ਜਾਂ ਐਮਐਲਏ ਦੇ ਨੇੜਲੇ ਬੰਦੇ ਰੱਖੇ ਗਏ ਨੇ ਸਾਡੇ ਕੋਲੇ ਉੱਥੇ ਸਰ ਉੱਥੇ ਵੀ ਗੱਲਾਂ ਕਰਦੇ ਹੁੰਦੇ ਸੀ ਵੀ ਕਰਕੇ ਬਰਾੜ ਦੀ ਸਪਾਰਸ ਤੇ ਬੰਦਾ ਰੱਖੀਦਾ ਜਿੰਨਾਂ ਕੋਲੇ ਜੈਕਾ ਉਹਨਾਂ ਦਾ ਬੰਦਾ ਰੱਖੀਦਾ ਉੱਥੋਂ ਮੈਨੂੰ ਪਤਾ ਲੱਗਿਆ ਵੀ ਉੱਥੇ ਕਾਕੇ ਬਰਾੜ ਦਾ ਬੰਦੇ ਬੰਦੇ ਰੱਖੇ ਜਾਂਦੇ ਆ ਵੀ ਜਿਹੜਾ ਕੋਈ ਆਮ ਜਨਤਾ ਜਿਵੇਂ ਗਰੀਬ ਭਾਈਚਾਰਾ ਹੋ ਗਿਆ ਸਾਡੇ ਵਰਗੇ ਇਹਨਾਂ ਨੂੰ ਉੱਥੋਂ ਕੱਢ ਦਿੱਤਾ ਜਾਂਦਾ ਸਤਿ ਸ੍ਰੀ ਅਕਾਲ ਆਰਐਮਬੀ ਟੈਲੀਵਿਜ਼ਨ ਦੇਖ ਰਹੇ ਹੋ ਮੈਂ ਹਾਂ ਜਸ ਕਰੇਬਾਲ ਅ ਜਲ ਸਪਲਾਈ ਤੇ ਸੈਨੀਟੇਸ਼ਨ ਵਿਭਾਗ ਦੇ ਵਿੱਚ ਨੌਕਰੀ ਲੰਬਾ ਸਮਾਂ ਕੀਤੀ ਜਾਂਦੀ ਆ ਰਮਨਦੀਪ ਕੌਰ ਹੋਰਾਂ ਦੇ ਵੱਲੋਂ ਪਰ ਉਸ ਤੋਂ ਬਾਅਦ ਲੰਬਾ ਸਮਾਂ ਨੌਕਰੀ ਕਰਨ ਤੋਂ ਬਾਅਦ ਆਊਟਸੋਰਸ ਦੇ ਕੰਮੇ ਦੇ ਤੌਰ ਤੇ ਉਹ ਨੌਕਰੀ ਕਰਦੇ ਨੇ ਪਰ ਉਸ ਤੋਂ ਬਾਅਦ ਉਹਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਂਦਾ ਰਮਨਦੀਪ ਕੌਰ ਤੇ ਉਹਨਾਂ ਦੇ ਹਸਬੰਡ ਦੇ ਵੱਲੋਂ ਇਲਜ਼ਾਮ ਲੱਗਦੇ ਨੇ ਕਿ ਇਸ ਦੇ ਵਿੱਚ ਪੋਲਿਟিক্যাল ਇਨਵੋਲਵਮੈਂਟ ਹੋਈ ਆ ਐਮਐਲਏ ਮੌਜੂਦਾ ਸ਼੍ਰੀ ਮੁਖਸਰ ਸਾਹਿਬ ਨੇ ਉਹਨਾਂ ਦੇ ਨੇੜਲੇ ਬੰਦਿਆਂ ਨੂੰ ਕੰਮ ਤੇ ਰੱਖਿਆ ਗਿਆ ਪਰ ਸਾਨੂੰ ਕੱਢ ਦਿੱਤਾ ਗਿਆ ਪੂਰਾ ਮਸਲਾ ਕੀ ਹੈ ਪੂਰਾ ਮਸਲਾ ਇਹਨਾਂ ਤੋਂ ਜਾਣਾਂਗੇ ਸਭ ਤੋਂ ਪਹਿਲਾਂ ਪਹਿਨੇ ਪੂਰੇ ਮਸਲੇ ਤੋਂ ਜਾਣੂ ਕਰਵਾ ਦਿਓ ਮਸਲਾ ਕੀ ਹੈ ਸਰ ਮੈਂ ਨਾ 1 ਸਾਲ ਹੋ ਗਿਆ ਸੀ ਜੌਬ ਕਰਦੀ ਨੂੰ ਉਹਨਾਂ ਨੇ ਜਦੋਂ ਮੈਂ ਆਈਡੀ ਦੀ ਮੰਗ ਕੀਤੀ ਦੋ ਤਿੰਨ ਵਾਰੀ ਮੰਗ ਕੀਤੀ ਮੈਂ ਵਾਟਰ ਸਪਲਾਈ ਸੈਨੀਟੇਸ਼ਨ ਦੇ ਜੀ ਜਦੋਂ ਮੈਂ ਆਈਡੀ ਦੀ ਮੰਗ ਮੰਗ ਕੀਤੀ ਉਹਨਾਂ ਤੋਂ ਉਹਨਾਂ ਨੇ ਫਿਰ ਮੈਨੂੰ ਉਹਦੇ ਵਿਭਾਗ ਵਿੱਚੋਂ ਕੱਢ ਕੱਢ ਦਿੱਤਾ ਠੀਕ ਹੈ ਉਹ ਕਹਿੰਦੇ ਵੀ ਜਿਹੜੇ ਤੇਰੇ ਨਾਲ ਦੇ ਸੀ ਉਹ ਵੀ ਕੱਢ ਤੇ ਪਰ ਬਾਅਦ ਵਿੱਚ ਉਹਨਾਂ ਨੇ 2-3 ਮਹੀਨਾ ਬਾਅਦ ਉਹ ਵਾਪਸ ਰੱਖ ਲਏ ਫਿਰ ਮੈਂ ਆਈਡੀ ਦੀ ਮੰਗ ਕੀਤੀ ਪਰ ਉਹਨਾਂ ਨੇ ਮੈਨੂੰ ਸਾਫ਼ ਹੀ ਮਨ੍ਹਾ ਕਰਤਾ ਕਹਿੰਦੇ ਅਸੀਂ ਤੈਨੂੰ ਆਈਡੀ ਨਹੀਂ ਅਲਾਟ ਕਰ ਸਕਦੇ ਉਹਨਾਂ ਨੇ ਕਾਕੇ ਕਾਕੇ ਬਰਾੜ ਦੀ ਸਿਫਾਰਿਸ਼ ਤੇ ਬੰਦਾ ਨਿਸ਼ਾਨ ਸਿੰਘ ਜਗਮੋਹਰ ਸਿੰਘ ਦੀ ਥਾਂ ਤੇ ਉਹਨਾਂ ਨੇ ਬੰਦਾ ਰੱਖ ਲਿਆ ਉਸੇ ਆਈਡੀ ਦੀ ਮੈਂ ਮੰਗ ਕੀਤੀ ਸੀ ਉਹਨਾਂ ਨੂੰ 2-3 ਦਿਨ ਹੋ ਗਏ ਪਹਿਲਾਂ ਹੀ ਮੀਟਿੰਗ ਕੀਤੀ ਉਹਾਂ ਦਾ ਵੀ ਮੈਂ ਤੁਹਾਡਾ ਕੰਮ ਨਹੀਂ ਕਰਨਾ ਕਹਿੰਦਾ ਮੈਂ ਤੁਹਾਨੂੰ ਰੱਖਣੇ ਨੇ ਉਹਨਾਂ ਨੇ ਮੈਨੂੰ ਸਾਫ਼ ਹੀ ਬਣਾ ਕਰਤਾ ਤੁਹਾਡੀ ਤੁਹਾਡੀ ਜੌਬ ਕਿਸ ਦੀ ਕੀ ਤੁਸੀਂ ਕੰਮ ਕਰਦੇ ਸੀ ਕਦੋਂ ਕਰਨ ਲੱਗੇ ਸੀਗੇ ਮੇਰਾ ਕੰਮ ਸੀ ਲੈਜਰ ਕੀਪਰ ਦਾ ਜੀ ਸਾਲ ਹੋ ਗਿਆ ਸੀ ਮੈਨੂੰ ਸਾਲ ਤੋਂ ਉਪਰ ਹੀ ਹੋ ਗਿਆ ਸੀ 1.5 ਸਾਲ ਦੇ ਤਕਰੀਬਨ ਹੀ ਹੋ ਗਿਆ ਸੀ ਜੀ ਮੈਨੂੰ ਇੱਥੇ ਕੰਮ ਕਰਦੇ ਜਿਵੇਂ ਤੁਸੀਂ ਮੌਜੂਦਾ ਐਮਐਲਏ ਤੇ ਇਲਜ਼ਾਮ ਲਾ ਰਹੇ ਹੋ ਤੁਹਾਨੂੰ ਤੁਹਾਡੇ ਕੋਲ ਇਸ ਚੀਜ਼ ਦੇ ਕੀ ਪ੍ਰੂਫ ਨੇ ਕੀ ਐਮਐਲਏ ਦੇ ਕਹਿਣ ਤੇ ਬੰਦੇ ਰੱਖੇ ਜਾਂ ਐਮਐਲਏ ਦੇ ਨੇੜਲੇ ਬੰਦੇ ਰੱਖੇ ਗਏ ਨੇ ਸਾਡੇ ਕੋਲੇ ਉੱਥੇ ਸਰ ਜਦੋਂ ਮੈਂ ਦਫ਼ਤਰ ਦੇ ਵਿੱਚ ਕੰਮ ਕਰਦੀ ਸੀ ਨਾ ਉੱਥੇ ਵੀ ਗੱਲਾਂ ਕਰਦੇ ਹੁੰਦੇ ਸੀ ਵੀ ਕਾਕੇ ਬਰਾੜ ਦੀ ਸ਼ਿਫਾਰਿਸ਼ ਤੇ ਬੰਦਾ ਰੱਖੀਦਾ ਜਿੰਨਾਂ ਕੋਲੇ ਜੈਕਾ ਉਹਨਾਂ ਦਾ ਬੰਦਾ ਰੱਖੀਦਾ ਉੱਥੋਂ ਮੈਨੂੰ ਪਤਾ ਲੱਗਿਆ ਵੀ ਉੱਥੇ ਕਾਕੇ ਬਰਾੜ ਦਾ ਬੰਦੇ ਬੰਦੇ ਰੱਖੇ ਜਾਂਦੇ ਆ ਵੀ ਜਿਹੜਾ ਕੋਈ ਆਮ ਜਨਤਾ ਜਿਵੇਂ ਗਰੀਬ ਪਾਈਚਾਰਾ ਹੋ ਗਿਆ ਸਾਡੇ ਵਰਗੇ ਇਹਨਾਂ ਨੂੰ ਉੱਥੋਂ ਕੱਢ ਦਿੱਤਾ ਜਾਂਦਾ ਤਾਂ ਇਸ ਤੋਂ ਮੈਨੂੰ ਪਤਾ ਲੱਗਿਆ ਵੀ ਉਹ ਕਾਕੇ ਬਰਾੜ ਦਾ ਬੰਦਾ ਕਾਕੇ ਬਰਾੜ ਦੀ ਸ਼ਿਫਾਰਿਸ਼ ਤੇ ਰੱਖ ਲਿਆ ਗਿਆ ਲੱਗਦਾ ਵੀ ਉਹਨਾਂ ਦੇ ਕਹਿਣ ਤੇ ਤੁਹਾਨੂੰ ਕੱਢਤਾ ਗਿਆ ਤੇ ਉਹਨੂੰ ਰੱਖਿਆ ਗਿਆ ਉਹਨਾਂ ਦੀ ਸ਼ਿਫਾਰਿਸ਼ ਹੋ ਗਈ ਜੀ ਸਾਡੀ ਸ਼ਿਫਾਰਿਸ਼ ਹੈ ਨਹੀਂ ਸੀ ਕਾਂ ਇਹ ਸੇ ਕਰਕੇ ਉਹਨਾਂ ਨੂੰ ਰੱਖ ਲਿਆ ਗਿਆ ਜੀ ਕਿੰਨੇ ਕਿੰਨੇ ਜਣੇ ਰੱਖੇ ਨੇ ਜੀ ਉਹਨਾਂ ਦੀ ਸਪਾਰਸ਼ ਤੇ ਉੱਥੇ ਮੇਰੇ ਆ ਮੇਰੇ ਵੇਖ ਦੀ ਵੇਖ ਦੀ ਤਿੰਨ ਜਣੇ ਰੱਖਿਆ ਜੀ ਉੱਥੇ ਤਿੰਨ ਜਣੇ ਰੱਖਿਆ ਹਾਂਜੀ ਠੀਕ ਉਹ ਸਾਰੇ ਤੁਹਾਡੀ ਮਤਲਬ ਹੱਕ ਜਿਹੜਾ ਤੁਹਾਡਾ ਬੰਦਾ ਸੀਗਾ ਉੱਥੇ ਜਿਸ ਨੂੰ ਰੱਖਿਆ ਹਾਂਜੀ ਤਿੰਨੇ ਵਾਰੀ ਮੈਂ ਅਪਲਾਈ ਕੀਤਾ ਸੀ ਵੀ ਆਪ ਦੀ ਆਈਡੀ ਅਲਰਟ ਕਰਾਉਣ ਵਾਸਤੇ ਪਰ ਮੇਰੀ ਆਈਡੀ ਉਹਨਾਂ ਨੇ ਅਲਰਟ ਨਹੀਂ ਕਰਵਾਈਏ ਉਹਨਾਂ ਨੇ ਕਾਕੇ ਬਰਾੜ ਦੀ ਸਪਾਰਸ਼ ਤੇ ਬੰਦੇ ਜਿਹੜੇ ਕਾਕੇ ਦੇ ਬੰਦੇ ਸੀ ਉਹ ਹੀ ਮੇਨ ਬੰਦੇ ਰੱਖ ਲਏ ਉਹਨਾਂ ਨੇ ਕੀ ਨਾਮ ਹੈ ਤੇ ਤੁਸੀਂ ਕਿੰਨਾ ਸਮਾਂ ਕੰਮ ਕੀਤਾ ਕੋਈ ਤੁਹਾਡੀ ਤਨਖਾਹ ਵਗੈਰਾ ਵੀ ਤੁਹਾਨੂੰ ਮਿਲਦੀ ਰਹੀ ਹੈ ਕਿੰਨਾ ਸਮਾਂ ਕੰਮ ਕੀਤਾ ਮੈਨੂੰ ਤਿੰਨ ਮਹੀਨੇ ਦੀ ਤਨਖਾਹ ਮਿਲੀ ਹੈ ਬਾਕੀ ਮੈਨੂੰ ਤਨਖਾਹ ਨਹੀਂ ਕਿੰਨਾ ਸਮਾਂ ਕੀਤਾ ਕੋਲ ਕੰਮ ਡੇਢ ਸਾਲ ਦੇ ਕਰੀਬ ਕੀਤਾ ਜੀ ਫਿਰ ਉਹ ਤੁਹਾਨੂੰ ਮਿਲੀ ਕਿਉਂ ਨਹੀਂ ਮਿਲੀ ਕਾਰਨ ਕੀ ਪਹਿਲਾਂ ਮੇਰਾ ਨਾਮ ਨਹੀਂ ਚੜਿਆ ਸੀ ਜੀ ਆਈਡੀ ਤੇ ਜਦੋਂ ਆਈਡੀ ਤੇ ਨਾਮ ਚੜਦਾ ਉਦੋਂ ਤਨਖਾਹ ਖਾਤੇ ਵਿੱਚ ਆਉਂਦੀ ਹੈ ਇੱਕ ਵਾਰੀ ਮੈਨੂੰ ਵੈਸੇ ਹੀ ਰੈਵਨਿਊ ਵਿੱਚੋਂ ਤਨਖਾਹ ਦੇ ਦਿੰਦੇ ਸੀ 10000 ਰੁਪਏ ਬਾਦ ਵਿੱਚ ਉਹਨਾਂ ਨੇ ਫਿਰ ਮੈਨੂੰ ਜਵਾਬ ਹੀ ਦਿੱਤਾ ਕਿ ਨਹੀਂ ਵੀ ਹੁਣ ਤੈਨੂੰ ਅਸੀਂ ਰੱਖ ਨਹੀਂ ਸਕਦੇ ਪਰ ਜਦੋਂ ਤੁਸੀਂ ਕਿ ਡੇਢ ਸਾਲ ਕੰਮ ਕੀਤਾ ਤਨਖਾਹ ਤਿੰਨ ਮਹੀਨੇ ਮਿਲੀ ਇਸ ਦੌਰਾਨ ਫਿਰ ਤੁਸੀਂ ਕਿਹਾ ਨਹੀਂ ਜੇ ਇਸ ਦੌਰਾਨ ਕਿ ਮਹਿਕਮੇ ਕੋਲੇ ਗਏ ਹੋਮ ਉੱਚ ਅਧਿਕਾਰੀਆਂ ਕੋਲੇ ਗਏ ਹੋਮ ਅਸੀਂ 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 ਉਹਨਾਂ ਨੂੰ ਕਿਹਾ ਸੀ ਵੀ ਸਾਡੀ ਆਈਡੀ ਚੜਾ ਦਿਓ ਤੁਸੀਂ ਅਸੀਂ ਆਈਡੀ ਦੀ ਡੀ ਕਿਤੇ ਕਾਰਨ ਹੀ ਅਸੀਂ ਇੱਥੋਂ ਤੱਕ ਕੰਮ ਕਰੀ ਗਏ ਵੀ ਚਲ ਕੋਈ ਨਹੀਂ ਸਾਨੂੰ ਰੁਜ਼ਗਾਰ ਮਿਲਿਆ ਕੱਚਾ ਪిల్లా ਕੋਈ ਨਹੀਂ ਸਾਡਾ ਨਾਂ ਚੜ ਜੂਗਾ ਠਾਂ ਚੜ ਜੂਗਾ ਪਰ ਉਹਨਾਂ ਨੇ ਸਾਡਾ ਨਾਂ ਨਹੀਂ ਨਾਂ ਸਾਨੂੰ ਤਨਖਾ ਹੀ ਦਿੱਤੀ ਤੇ ਨਾਂ ਸਾਨੂੰ ਆਈਡੀ ਉਹਨਾਂ ਨੇ ਅਲਾਟ ਕੀਤੀ ਐਮਐਲਏ ਤੱਕ ਪਹੁੰਚ ਨਹੀਂ ਕਰੀ ਜੋ ਤੁਹਾਨੂੰ ਪਤਾ ਲੱਗਿਆ ਕਿ ਐਮਐਲਏ ਦੀ ਸਿਫਾਰਿਸ਼ ਤੇ ਐਮਐਲਏ ਤੱਕ ਪਹੁੰਚ ਕਰੀ ਜਾਂ ਗਏ ਐ ਮੈਂ ਐਮਐਲਏ ਕੋਲੇ ਐਮਐਲਏ ਸਾਨੂੰ ਕਹਿੰਦਾ ਤੁਸੀਂ ਸਾਡੇ ਹਲਕੇ ਦੇ ਨਹੀਂ ਗਏ ਸੀ ਉਹਨਾਂ ਕੋਲੇ ਉਹਨਾਂ ਕੋਲ ਗਏ ਸੀ ਅਸੀਂ ਉਹਨਾਂ ਨੂੰ ਜਾ ਕੇ ਆਖਿਆ ਸੀ ਉਹਨਾਂ ਨੇ ਤੁਸੀਂ ਸਾਡੇ ਹਲਕੇ 'ਚ ਹੀ ਹੁੰਦੇ ਕਹਿੰਦੇ ਤੁਹਾਡਾ ਹਲਕਾ ਗਿੱਦੜਵਾ ਹੂੰ ਇਹ ਗੱਲ ਕਹਿ ਕੇ ਤੁਹਾਨੂੰ ਇਹ ਗੱਲ ਕਹਿ ਕੇ ਸਾਨੂੰ ਉਹਨੇ ਜਵਾਬ ਦਿੱਤਾ ਤੁਸੀਂ ਆਪਦੀ ਮੈਂ ਇਹ ਗੱਲ ਰੱਖੀ ਸੀ ਵੀ ਤੁਹਾਡੀ ਸਪਰਸ਼ ਤੇ ਉਹ ਲੱਗੇ ਆ ਅਸੀਂ ਉਹਨਾਂ ਨੂੰ ਇਹ ਗੱਲ ਕੀਤੀ ਸੀ ਵੀ ਅਸੀਂ ਇੱਕ ਐਸੀ ਭਾਈਚਾਰੇ ਨੂੰ ਬੁਲਾਉਂ ਕਰਦੇ ਆਂ ਵੀ ਸਾਡੀ ਸਪਾਰ ਸਾਡੀ ਜੇ ਤੁਸੀਂ ਸਪਾਰਸ਼ ਕਰ ਦੋਗੇ ਇੱਕ ਵਾਰੀ ਸਾਡੀ ਆਈਡੀ ਛੱਡ ਜੂਗੀ ਚੱਲ ਸਾਡਾ ਰਜਗਾਰ ਪੱਕਾ ਹੋ ਜਾਊਗਾ ਉਹਨਾਂ ਦਾ ਤੁਸੀਂ ਸਾਡੇ ਹਲਕੇ ਤੋਂ ਹਲਕੇ 'ਚ ਨਹੀਂ ਕਹਿੰਦਾ ਤੁਸੀਂ ਕਿੱਧਰ ਹੋ ਹਲਕੇ 'ਚ ਵੀ ਕਹਿ ਕੇ ਮੂੜ ਤਾ ਤੁਹਾਨੂੰ ਫੇ ਕਹਿ ਕੇ ਮੂੜ ਕਾ ਅਬੀ ਸਰਕਾਰ ਤਾਂ ਕਹਿੰਦੀ ਐ ਕਿ ਜਿਹੜੀ ਸਪਾਰਸ਼ਾ ਨੇ ਉਹ ਕੁਝ ਨਹੀਂ ਚੱਲਦਾ ਸਾਡੇ ਰਾਜ ਦੇ ਵਿੱਚ ਜਿਹੜਾ ਜਿੰਨਾਂ ਦਾ ਹੱਕ ਹੈ ਉਹਨਾਂ ਨੂੰ ਮਿਲਦਾ ਹਾਂਜੀ ਸਰ ਇਹ ਜਿਹੜੀ ਸਰਕਾਰ ਕਹਿੰਦੀ ਸੀ ਵੀ ਅਸੀਂ ਤੁਹਾਨੂੰ ਰੁਜ਼ਗਾਰ ਦੇਵਾਂਗੇ ਵੀ ਪਹਿਲ ਦੇ ਆਧਾਰ ਤੇ ਅਸੀਂ ਜਦੋਂ ਸੱਤਾ 'ਚ ਆਵਾਂਗੇ ਤੁਹਾਨੂੰ ਰੁਜ਼ਗਾਰ ਦੇਵਾਂਗੇ ਪਰ ਇੱਥੇ ਉਲਟ ਹੋ ਰਿਹਾ ਇੱਥੇ ਕੀ ਹੋ ਰਿਹਾ ਜਿਹੜਾ ਕੱਚਾ ਪిల్లా ਰੁਜ਼ਗਾਰ ਸੀ ਉਹ ਵੀ ਖੋਇਆ ਜਾਂਦਾ ਇੱਕ ਸਾਲ ਤੋਂ ਜੇ ਇੱਕ ਸਾਲ ਡੇਢ ਸਾਲ ਤੋਂ ਵੀ ਰਮਨਦੀਪ ਕੁੜੀ ਕੰਮ ਕਰ ਰਹੀ ਆ ਤੇ ਉਹਨੂੰ ਰੱਖਿਆ ਹੋਇਆ ਅਸੀਂ ਮੰਗ ਇਹ ਕੀਤੀ ਸੀ ਵੀ ਇਹਨੂੰ ਜਿਹੜੀ HRM ID ਆ ਉਸ ID ਤੇ ਇਹਦੀ ID ਛੱਡ ਜੇ ਤੇ ਇਹਨੂੰ ਜਿਹੜੀ ਤਨਖਾਹ ਪ੍ਰੋਪਰ ਮੈਨ ਲੱਗ ਪਈ ਪਰ ਇਸ ਅਫਸਰਾਂ ਵੱਲੋਂ ਐਕਸਨ ਵੱਲੋਂ SDO ਵੱਲੋਂ ਪਰ ਸਾਨੂੰ ਇਹੀ ਲਾਰਾ ਲਾਇਆ ਗਿਆ ਵੀ ਕੋਈ ਗੱਲ ਨਹੀਂ ਮਸਲਾ ਹੱਲ ਕਰਦੇ ਆ ਕਰਦੇ ਆ ਜਦੋਂ ਅਸੀਂ ਵੀ ਉੱਪਰ ਤੱਕ ਪਹੁੰਚੇ ਸਖਬੀ ਨਹੀਂ ਜੇ ਹੱਲ ਕਰਨਾ ਤੇ ਅਸੀਂ ਵੀ ਉਤਲੇ ਅਧਿਕਾਰੀਆਂ ਨੂੰ ਮਿਲਾਂਗੇ ਅਸੀਂ HOD ਨੂੰ ਮਿਲੇ ਜਦੋਂ ਜਾ ਕੇ HOD ਨੇ ਇਹਨਾਂ ਨੂੰ ਐਕਸਨ ਵੱਲੋਂ ਲੈਟਰ ਕੱਢੀ ਵੀ ਰਵੰਦੀਪ ਕੁੜੀ ਜਿਹੜੀ ਕੰਮ ਕਰ ਰਹੀ ਹੈ ਤੁਹਾਡੇ ਕੋਲੇ ਵੀ ਇਹ ਕਿਨੇ ਰੱਖੀ ਆ ਤੇ ਵੀ ਉਹਦਾ ਨਾਂ ਚੜਾਉ ਐ ਚਾਰਮੈਂਟ ਥੀ ਪਰ ਇੱਥੇ ਜਿਹੜੇ ਅਧਿਕਾਰੀ ਸੀ ਸਾਡੇ ਐਸ ਡੀਓ ਜਾਂ ਐਕਸ਼ਨ ਲਾ ਲੋ ਇਹਨਾਂ ਨੇ ਉਹ ਲਾਈਟਰ ਉਲਟਾ ਬਣਾ ਦਿੱ ਸਾਡੇ ਖਿਲਾਫ ਕਹਿੰਦੇ ਵੀ ਇਹ ਕੁੜੀ ਜਿਹੜੀ ਰਮਨਦੀਪਾ ਸਾਡੇ ਕੋਲੇ ਕੰਮ ਹੀ ਨਾ ਕਰ ਰਹੀ ਉੱਥੋਂ ਦੇ ਜਿਹੜੀ ਐਚਓਡੀ ਨੇ ਲਾਈਟਰ ਮਾਰਕੀ ਤੁਸੀਂ ਐਮਐਲਏ ਨੂੰ ਸੋਰੀ ਐਮਐਲਏ ਸਾਹਿਬ ਨੂੰ ਐਮਐਲਏ ਸਾਹਿਬ ਨੂੰ ਪਰ ਉੱਥੇ ਕੀ ਹੋਇਆ ਸੁਪਰਡੈਂਟ ਪਟਿਆਲਾ ਹੈਡ ਆਫਸ ਉਹਨਾਂ ਨੇ ਜਿਹੜੀ ਲਾਈਟਰ ਭੇਜੀ ਸੀ ਇੱਥੇ ਉਹਦੇ ਅਧਿਕਾਰ ਤੇ ਉਹਨਾਂ ਨੇ ਉਲਟ ਲਾਈਟ ਰੇ ਬਣਾ ਕੇ ਵੀ ਰਮਨਦੀਪ ਕੁੜੀ ਸਾਡੇ ਕੋਲ ਕੰਮ ਹੀ ਨਹੀਂ ਕਰਦੀ ਠੀਕ ਹੈ ਅਸੀਂ ਜਿਹੜੀ ਫਾਈਲ ਦੇ ਕੇ ਆਂਦੀ ਸੀ ਉੱਤੇ ਤੁਹਾਡਾ ਨੰਬਰ ਸੀ ਉਹਨਾਂ ਨੇ ਸਾਡੇ ਨੰਬਰ ਦੇ ਆਧਾਰ ਤੇ ਸਾਨੂੰ ਫੋਨ ਲਾਇਆ ਸੁਪਰਡੈਂਟ ਨੇ ਸਤਨਾਮ ਸਿੰਘ ਨੇ ਉਹ ਕਹਿੰਦਾ ਵੀ ਰਮਨਦੀਪ ਕੁੜੀ ਜਿਹੜੀ ਕੰਮ ਕਰ ਰਹੀ ਹੈ ਤੁਹਾਡੇ ਕੋਲੇ ਜੀ ਵੀ ਉਹ ਦੀ ਕੋਈ ਪ੍ਰੂਫ ਆਇਡੈਂਟੀ ਤੇ ਸਾਨੂੰ ਦਿਓ ਜਦੋਂ ਅਸੀਂ ਪ੍ਰੂਫ ਆ ਉਹਦੇ ਅਸੀਂ ਉੱਥੇ ਪਟਿਆਲੇ ਹੈੱਡ ਆਫਿਸ ਨੂੰ ਭੇਜੇ ਉਹਨਾਂ ਨੇ ਸਾਨੂੰ ਐਸ ਡੀਓ ਨੂੰ ਵੀ ਮੰਗ ਕੀਤੀ ਇੱਥੇ ਆਓ ਤੇ ਆਪ ਦਾ ਪੱਖ ਰੱਖੋ ਤੇ ਅਸੀਂ ਵੀ ਆਪ ਦਾ ਪੱਖ ਰੱਖ ਕੇ ਪ੍ਰੂਫ ਦੇ ਕੇ ਆਈ ਪਰ ਉੱਥੇ ਤਾਂ ਹੁਣ ਪਤਾ ਨਹੀਂ ਕੀ ਗੱਲ ਕੀਤੀ ਕੀ ਨਹੀਂ ਕੀਤੀ ਐਕਸ਼ਨ ਤੇ ਐਸ ਡੀਓ ਨੇ ਜੀ ਤੇ ਹੁਣ ਅਸੀਂ ਇਹੀ ਮੰਗ ਕਰਦੇ ਆਂ ਵੀ ਇਹਨੂੰ ਵੀ ਜਿਹੜਾ ਹਟਾਇਆ ਗਿਆ ਉਹਨੂੰ ਵੀ ਰੱਖਿਆ ਜਾਵੇ ਜਿਹੜੇ ਦੂਜੇ ਜਿਹੜੇ ਮੁਲਾਜ਼ਮ ਮੁੰਡੇ ਹਟਾਏ ਸੀ ਕੱਚੇ ਲੱਗੇ ਸੀ ਉਹਨਾਂ ਨੂੰ ਭਰਤੀ ਦੁਬਾਰਾ ਫੇਰ ਕਰ ਲਿਆ ਤਿੰਨ ਜਣਾਂ ਨੂੰ ਪਰ ਜਿਹੜਾ ਐਕਸ਼ਨ ਆ ਸਾਡਾ ਉਹ ਉਸ ਗਲਤੀ ਅੜਿਆ ਵੀ ਕਹਿੰਦਾ ਤੁਸੀਂ ਐਚਓਡੀ ਕੋਲੇ ਕਿਉਂ ਗਏ ਠੀਕ ਆ ਮੈਂ ਨਹੀਂ ਕੰਮ ਕਰਨਾ ਮੈਂ ਹੀ ਰੱਖਣਾ ਸੀ ਤੇ ਮੈਂ ਨਹੀਂ ਰੱਖਦਾ ਜੋ ਕਰਨਾ ਕਰ ਲੋ ਹੁਣ ਕੀ ਇੱਥੇ ਐਮਐਲਏ ਦੀ ਸ਼ਿਫਾਰਿਸ਼ ਤੇ ਤਿੰਨ ਬੰਦੇ ਰੱਖੇ ਗਏ ਆ ਆਈਡੀਆਂ ਵੀ ਖਾਲੀ ਹੁੰਦੀਆਂ ਪਰ ਐਮਐਲਏ ਦੀ ਸ਼ਿਫਾਰਿਸ਼ ਤੋਂ ਬਣਾ ਉਹ ਬੰਦਾ ਨਹੀਂ ਰੱਖਦਾ ਕਹਿੰਦਾ ਐਮਐਲਏ ਦੀ ਸ਼ਿਫਾਰਿਸ਼ ਲਵਾ ਦੋ ਜਦੋਂ ਸੀ ਐਮਐਲਏ ਕੋਲੇ ਜਾਂਦੇ ਆ ਉਹ ਅੱਗੋਂ ਇਹ ਕਹਿ ਦਿੰਦਾ ਵੀ ਤੁਸੀਂ ਸਾਡੇ ਹਲਕੇ 'ਚ ਨਹੀਂ ਆਉਂਦੇ ਗਿੱਦੜਵਾ ਹਲਕੇ ਡੈਂਪੀ ਚਾਉਂਦੇ ਆ ਪਰ ਅਸੀਂ ਡੈਂਪੀ ਤੱਕ ਵੀ ਪਹੁੰਚ ਕੀਤੀ ਸੀ ਉਹਨਾਂ ਨੇ ਸਾਡਾ ਫੋਨ ਵੀ ਲਾਇਆ ਤੁਹਾਨੂੰ ਨੇ ਗੱਲਬਾਤ ਵੀ ਕੀਤੀ ਸੀ ਪਰ ਕੀ ਇਥੋਂ ਦਾ ਐਕਸ਼ਨ ਆ ਜਿਹੜਾ ਉਹ ਆਪਦੀ ਹੈਂਕਰ ਬਾਜੀ ਤੇ ਅੜਿਆ ਆ ਪੂਰਾ ਕਹਿੰਦਾ ਮੈਂ ਨਹੀਂ ਰੱਖਣਾ ਰਮਨਦੀਪ ਨੂੰ ਜਿਹਦੇ ਕੋਲੇ ਮਰਜ਼ੀ ਜਾਵੜਾ ਜਿੱਥੋਂ ਮਰਜ਼ੀ ਸਿਫਾਰਸ਼ ਲਵਾਵਾ ਇਹ ਕੀ ਦੀ ਇਹ ਕੀ ਦੀ ਜ਼ੁਬਾਨੀ ਸੀ ਕਿ ਜੇ ਜੇਕਰ ਐਮਐਲ ਦੀ ਸਿਫਾਰਸ਼ ਲਾਉਂਗੇ ਤਾਂ ਰੱਖੇ ਜਾਉਗੇ ਇਹ ਕੀ ਦੀ ਜ਼ੁਬਾਨੀ ਸੀ ਕੀ ਨਹੀਂ ਸਾਡੇ ਐਕਸ਼ਨ ਸਾਹਿਬ ਦੀ ਆ ਜੀ ਕਿਉਂਕਿ ਐਕਸ਼ਨ ਸਾਹਿਬ ਨੇ ਅੱਗੇ ਵੀ ਜਿਹੜੇ ਮੁੰਡੇ ਰੱਖੇ ਆ ਜੀ ਤੇ ਉਹ ਉਹ ਐਮਐਲਏ ਦੇ ਕਹਿਨਤੀ ਰੱਖਿਆ ਉਹਦੀ ਜਮਾਨ ਇਸ ਸੀਜਨ ਨੂੰ ਮੀਟਿੰਗ ਕੀਤੀ ਸੀ ਉਦੋਂ ਉਹਨੇ ਸਾਡੇ ਇਹ ਜਵਾਬ ਦਿੱਤਾ ਕਹਿੰਦਾ ਜੋ ਕੋਈ ਕਰਨਾ ਕਰ ਲਓ ਮੈਂ ਐਮਐਲਏ ਦੀ ਸ਼ਿਫਾਰਿਸ਼ ਤੇ ਬੰਦਾ ਰੱਖਣਾ ਮੇਰੇ ਤੇ ਪ੍ਰੈਸ਼ਰ ਪੈ ਰਿਹਾ ਕਹਿੰਦਾ ਮੈਂ ਉਹਦੇ ਕਹਿਨ ਤੋਂ ਬਗੈਰ ਪ੍ਰੈਸ਼ਰ ਕਿਹਦਾ ਪੈ ਰਿਹਾ ਕਿਹਦਾ ਪ੍ਰੈਸ਼ਰ ਕਹਿੰਦਾ ਐਮਐਲਏ ਦਾ ਪੈ ਰਿਹਾ ਮੇਰੇ ਤੇ ਕਹਿੰਦਾ ਵੀ ਕਹਿੰਦਾ ਮੈਂ ਉਹਨਾਂ ਤੋਂ ਬਾਹਰ ਨਹੀਂ ਰੱਖ ਸਕਦਾ ਕਹਿੰਦਾ ਵੀ ਤੁਸੀਂ ਸ਼ਪਾਰਸ਼ਲ ਵਾਲੋ ਆਪ ਜਾ ਕੇ ਪਰ ਅਸੀਂ ਜਦੋਂ ਐਮਐਲ ਕੋਲ ਜਾਂਦੇ ਸਾਨੂੰ ਇਹ ਜਵਾਬ ਮਿਲਦਾ ਤੁਸੀਂ ਸਾਡੇ ਹਲਕੇ ਦਿਹਾਣੀ ਜਿਹੜੀ ਆਈਡੀ ਤੁਸੀਂ ਮੰਗ ਕਰ ਰਹੇ ਹੋ ਜਦੋਂ ਤੁਸੀਂ ਨੌਕਰੀ ਤੋਂ ਨੂੰ ਮਿਲਦੀ ਹੈ ਤੁਸੀਂ ਲੱਗਦੇ ਹੋ ਆਊਟਸੋਰਸ ਤੇ ਲੱਗਦੇ ਹੋ ਉਸ ਵੇਲੇ ਦੇ ਵਿੱਚ ਆਈਡੀ ਤੁਹਾਡੀ ਪਹਿਲਾਂ ਦੇ ਵਿੱਚ ਨਹੀਂ ਚੜੀ ਸੀ ਹਾਂਜੀ ਇੱਥੇ ਹੀ ਪਤਾ ਕੀ ਹੁੰਦਾ ਸਾਡੇ ਵਿਭਾਗ ਵਿੱਚ ਕਿਹੜਾ ਬੰਦਾ ਕੱਚਾ ਰੱਖ ਲੈਂਦੀ ਹੈ ਜੀ ਕੋਈ ਵੀ ਬੰਦਾ ਜਿਹੜਾ ਕੰਮ ਕਰੀ ਜਾਂਦਾ ਇਹਨਾਂ ਨੇ ਸਾਨੂੰ ਐਸਡੀਓ ਸਾਹਿਬ ਨੇ ਇਹ ਕਿਹਾ ਸੀ ਵੀ ਮੈਂ ਕਿਹੜਾ ਕੱਚਾ ਰੱਖਣਾ ਜਦੋਂ ਵੀ ਕੋਈ ਆਈਡੀ ਖਾਲੀ ਹੁੰਦੀ ਆ ਜਾਂ ਕੋਈ ਛੱਡ ਕੇ ਬਾਹਰ ਚਲਾ ਜਾਂਦਾ ਜਾਂ ਕੋਈ ਵੀ ਬੰਦਾ ਹਟ ਜਾਂਦਾ ਅਸੀਂ ਉਹਨੂੰ ਵੀ ਉਹਦੀ ਆਈਡੀ ਤੇ ਨਾਂ ਚੜਾ ਦਾਂਗੇ ਫਿਰ ਇੱਥੇ ਕੀ ਆ ਵੀ ਬੰਦੇ ਜਿਹੜੇ ਆ ਸ਼ਿਪਾਰਸ਼ ਹੀ ਰੱਖੇ ਜਾਂਦੇ ਆ ਤੇ ਕਿਉਂਕਿ ਵੀ ਦੂਜੇ ਬੰਦੇ ਨਹੀਂ ਰੱਖੇ ਨੇ ਸਾਡੇ ਛੱਡ ਕੇ ਬੰਦੇ ਗਏ ਉੱਥੋਂ ਕੁਝ ਹਾਂਜੀ ਇੱਕ ਜਗਮੂਨ ਸਿੰਘ ਛੱਡ ਕੇ ਗਿਆ ਜੀ ਉਹ ਬਾਹਰ ਚਲਾ ਗਿਆ ਰਮਨੀਤ ਸਿੰਘ ਜੀ ਛੱਡ ਕੇ ਚਲਾ ਗਿਆ ਉਹ ਬਾਹਰ ਚਲਾ ਗਿਆ ਤੇ ਇੱਕ ਬੰਦਾ ਗਰਸੇਵਕ ਸੰਘ ਜੀ ਉਹ ਛੱਡ ਕੇ ਚਲਾ ਗਿਆ ਜੀ ਮਤਲਬ ਤਿੰਨ ਜਿਹੜੀਆਂ ਆਈਡੀਆਂ ਖਾਲੀ ਪਈਆਂ ਨੇ ਹੁਣ ਵੀ ਤਿੰਨ ਆਈਡੀਆਂ ਜਿਹੜੀਆਂ ਖਾਲੀ ਪਈਆਂ ਸੀ ਅਸੀਂ ਉਹਨਾਂ ਤੇ ਕੇਸ ਬਣਾ ਕੇ ਭੇਜੇ ਸੀ ਸਾਨੂੰ ਕਹਿੰਦੇ ਵੀ ਕੋਈ ਗੱਲ ਨਹੀਂ ਸਾਡਾ ਕੇਸ ਫੜ ਕੇ ਰੱਖ ਲੈਣਗੇ ਸੀ ਉਸ ਤੋਂ ਬਾਅਦ ਸਾਨੂੰ ਕੋਈ ਜਿਹੜਾ ਜਵਾਬ ਨਹੀਂ ਦਿੱਤਾ ਜਾਂਦਾ ਸੀ ਕਿਉਂਕਿ ਉਹਨਾਂ ਨੇ ਸ਼ਿਫਾਰਸ਼ੀ ਬੰਦੇ ਰੱਖਣੇ ਹੁੰਦੇ ਸੀ ਕਿਉਂਕਿ ਵੀ ਸ਼ਿਫਾਰਸ਼ ਤੇ ਐਮਐਲਏ ਦੀ ਸ਼ਿਫਾਰਸ਼ ਬਈ ਖੋਡੀਆਂ ਦੀ ਪੈ ਗਈ ਸਾਰੇ ਵੀ ਸਾਰਾਂ ਤੋਂ ਫੋਨ ਕਰਾਉਣ ਲੱਗ ਪੈਂਦੇ ਸੀ ਉਹਦੇ ਆਧਾਰ ਤੇ ਰੱਖਦੇ ਸੀ ਇਹ ਬੰਦੇ अच्छा ਜਿਵੇਂ ਜਿਵੇਂ ਤੁਸੀਂ ਗੱਲ ਕੀਤੀ ਕਿ ਉਹਨਾਂ ਨੇ ਕਿਹਾ ਕਿ ਇਹ ਕੁੜੀ ਤੁਹਾਡੇ ਕੋਲ ਕੰਮ ਹੀ ਨਹੀਂ ਕਰਦੀ ਤੁਹਾਡੇ ਕੋਲੇ ਕੀ ਸਬੂਤ ਨੇ ਵੀ ਇਹਨਾਂ ਨੇ ਕੰਮ ਕੀਤਾ ਉੱਥੇ ਹਾਂਜੀ ਸਾਡੇ ਕੋਲੇ ਜਿਹੜੀਆਂ ਹਾਇਰੀਆਂ ਸੀ ਜਿਹੜੀਆਂ ਰਸੀਦ ਬੁੱਕਾਂ ਕਾਟਦੀ ਸੀ ਲੋਕਾਂ ਦੇ ਬਿੱਲ ਕਾਟਦੀ ਸੀ ਉਹ ਸਾਡੇ ਕੋਲੇ ਜਿਹੜੇ ਪ੍ਰੂਫ ਸੀ ਅਸੀਂ ਉਹ ਸੁਪਰਡੈਂਟ ਨੂੰ ਪਟਿਆਲੇ ਹੈੱਡ ਆਫਸ ਪਹੁੰਚਾਈ ਆ ਉੱਥੇ ਸਾਡੀ ਫਾਈਲ ਵੀ ਪਈ ਆ ਪ੍ਰੋਪਰ ਪਰ ਜਦੋਂ ਜਦੋਂ ਅਸੀਂ ਉਸ ਸੋ ਭੇਜੀ ਉਸ ਵਿਭਾਗ ਨੂੰ ਭੇਜੀ ਗਈ ਸਾਡੇ ਨੂੰ ਪਰ ਉੱਥੇ ਸਾਨੂੰ ਸੁਪਰਡੈਂਟ ਨੂੰ ਇਹੀ ਕਿਹਾ ਗਿਆ ਵੀ ਕੋਈ ਨਹੀਂ ਤੁਹਾਡਾ ਕੇਸ ਅਜੇ ਸਰਕਾਰ ਦੇ ਦਰਰੇ 'ਚ ਚੱਲ ਰਿਹਾ ਕਾਰਵਾਈ ਕਰ ਰਹੇ ਜਦੋਂ ਅਸੀਂ ਪੁੱਛਿਆ ਵੀ ਜਾ ਚੂੜੀ ਕੋਲੇ ਗਿਆ ਸਾਡਾ ਕੇਸ ਚੰਡੀਗੜ੍ਹ ਸਾਨੂੰ ਦੱਸ ਦਿਓ ਅਸੀਂ ਉੱਥੋਂ ਤੱਕ ਪਹੁੰਚ ਕਰ ਗਏ ਪਰ ਉਹ ਅਧਿਕਾਰੀਆਂ ਨੇ ਇਹੀ ਅੱਗੋ ਜਵਾਬ ਦਿੱਤਾ ਵੀ ਕੋਈ ਗੱਲ ਨਹੀਂ ਤੁਹਾਡਾ ਮਸਲਾ ਹੱਲ ਕਰਾਂਗੇ ਇਥੋਂ ਬਾਅਦ 'ਚ ਸੈਸ ਇੱਕ ਸਾਨੂੰ ਮਿਲਦੇ ਆ ਵੀ ਸਾਡਾ ਮਸਲਾ ਹੱਲ ਕਰੋ ਜੀ ਵੀ ਅਸੀਂ ਇੰਨੇ ਟਾਈਮ ਤੋਂ ਜਿਹੜੀ ਰਮਨਦੀਪ ਕੁੜੀ ਕੰਮ ਕਰ ਰਹੀ 1.5 ਸਾਲ ਤੋਂ ਤੁਸੀਂ ਆਈਡੀ ਕਾਹ ਤੋਂ ਨਹੀਂ ਚੜਾ ਰਹੇ ਪਰ ਉਹਨਾਂ ਨੇ ਅੱਗੋ ਇਹੀ ਗੱਲ ਕਹੀ ਆ ਕੋਈ ਗੱਲ ਨਹੀਂ ਚੜਾ ਦਾਂਗੇ ਪਰ ਵਾਰ-ਵਾਰ ਜਿਹੜਾ ਸਾਨੂੰ ਜਵਾਬਤ ਵਾਲੇ ਵੀ ਦਿੱਤੇ ਗਏ ਜਸੇਬੰਦੀ ਤੌਰ ਤੇ ਅਸੀਂ ਮਿਲੇ ਸੀ ਪਰ ਜਦ ਹੁਣ ਅਸੀਂ ਥੋੜੇ ਦਿਨ ਹੋ ਗਏ ਮੀਟਿੰਗ ਕਰਕੇ ਅਡੀ ਸਖਸ ਨੂੰ ਸਾਹਮਣਾ ਪ੍ਰੈਕਸ਼ਨ ਸਾਹਿਬ ਪੂਰਾ ਮੈਨੂੰ ਐ ਆਕੜ ਕੇ ਪਾਈ ਜਿਵੇਂ ਕੋਈ ਕਿਸੇ ਨੂੰ ਖਾਣਾ ਹੁੰਦਾ ਕਹਿੰਦੇ ਯਾਰ ਨਹੀਂ ਕਰਦਾ ਯਾਰ ਮੈਂ ਕਹਿੰਦਾ ਮੈਂ ਕਦਾ ਕਿਵੇਂ ਕਰਾਂ ਤੂੰ ਕਹਿੰਦਾ ਇਹ ਚੁੜੀ ਨੂੰ ਮਿਲਿਆ ਸਿੱਧ ਚੁਪਾਰਸ਼ਾਂ ਕਰਾਈ ਜਾਂ ਨਾ ਤੇ ਮੈਂ ਕਹਾਂ ਇਹ ਸੁਪਾਰਸ਼ਾਂ ਸਾਰੀ ਕਰਾਉਂਦੇ ਆ ਤੁਸੀਂ ਮੈਨੂੰ ਸਹੀ ਦੱਸ ਦੋ ਵੀ ਐਮਐਲਏ ਦੀ ਸ਼ਿਫਾਰਿਸ਼ ਤੇ ਬੰਦਾ ਰੱਖਣਾ ਤੇ ਰੱਖ ਲਓ ਸਾਨੂੰ ਕੋਈ ਤਰਾਜ ਨਹੀਂ ਪਰ ਸਾਡੇ ਜਿਹੜੀ ਕੁੜੀ ਨੂੰ ਹਟਾਇਆ ਰਮਦੀਪ ਨੂੰ ਇਹਨੂੰ ਰੱਖੋ ਤੁਸੀਂ ਪਰ ਉਹ ਕਹਿੰਦਾ ਮੈਂ ਨਹੀਂ ਰੱਖਦਾ ਕਹਿੰਦਾ ਮੈਂ ਸੋਚੂਗਾ ਵਿਚਾਰੂਗਾ ਆਹਦੇ ਮਸਲੇ ਜਿਹੜਾ ਜਿਹੜਾ ਪਹਿਲਾ ਕੰਮ ਕੀਤਾ ਆਊਟਸੋਰਸ ਤੇ ਉਹ ਤਨਖਾਹ ਵੀ ਕਿਤੇ ਰਹਿੰਦੀ ਹੈ ਕੁਝ ਮਹੀਨਿਆਂ ਦੀ ਹਾਂਜੀ ਉਹ 9 ਮਹੀਨੇ ਦੀ ਤਨਖਾਹ ਪਈ ਹੈ ਸਾਡੀ ਤੇ 3 ਮਹੀਨੇ ਦੀ ਤਨਖਾਹ ਸਾਨੂੰ ਦੇ ਦਿੱਤੀ ਸੁਣਾ ਮੈਨੂੰ ਜਦੋਂ ਜਦੋਂ 3 ਮਹੀਨੇ ਤਨਖਾਹ ਮਿਲੀ ਦੂਜੀ ਤਨਖਾਹ ਨਹੀਂ ਆਇਆ ਫਿਰ ਉਦੋਂ ਹੀ ਤੁਸੀਂ ਇੰਨਾ ਤੱਕ ਐਕਸ਼ਨ ਸਾਹਿਬ ਤੱਕ ਰੌਲਾ ਪਾਇਆ ਉਹ ਬੋਲੇ ਸੀ ਇਸ ਚੀਜ਼ ਬਾਰੇ ਅਸੀਂ ਇਸ ਗੱਲ ਤੇ ਸਾਡੇ ਜਿਹੜੇ ਦੂਜੇ ਮਲਾਜ਼ਮੀ ਹਟਾਏ ਸੀ ਉਹ ਐਸ ਡੀਓ ਤੱਕ ਵੀ ਪਹੁੰਚ ਕਰਦੇ ਰਹੇ ਵੀ ਸਾਡੀ ਤਨਖਾਹ ਦੇਵੋ ਪਰ ਇਸ ਮਹਿਕਮੇ 'ਚ ਜਿਹੜਾ ਹਾਲਾਤ ਆ ਉਹ ਕਹਿੰਦੇ ਕੋਈ ਗੱਲ ਨਹੀਂ ਦੇ ਦਾਂਗੇ ਤੁਸੀਂ ਕੰਮ ਕਰੀ ਜਾਓ ਅਸੀਂ ਬਹੁਤ ਜ਼ੋਰ ਲਾਉਂਦੇ ਸੀ ਸਟੂਡ ਤੱਕ ਵੀ ਕਹਿੰਦੇ ਸੀ ਕਲਰਕਾਂ ਨੂੰ ਵੀ ਕਹਿੰਦੇ ਸੀ ਵੀ ਸਾਡੀ ਤਨਖਾਹ ਜਿਹੜੀ ਦਵਾਈ ਜਾਵੇ ਸਾਨੂੰ ਤੇ ਉਸ ਤਨਖਾਹ ਤੋਂ ਵੀ ਨਹੀਂ ਉਹਨਾਂ ਨੇ ਗੌਰ ਕੀਤੀ ਕਿੰਨੇ ਕਿੰਨੇ ਪੈਸੇ ਮਤਲਬ ਤਨਖਾਹ ਸੀਗੀ ਤੇ ਕਿੰਨੀ ਰਹਿੰਦੀ ਹੈ ਕੁੱਲ ਹਾਂ ਵੀ ਜਿਹੜੀ ਆਈਡੀ ਜਿਹੜੀ ਤਨਖਾਹ ਬੰਦੀ ਆ ਜੀ 10-12000 ਰੁਪਏ ਬੰਦੀ ਆ ਜਿਹਦੇ ਚੋਂ ਠੇਕੇਦਾਰ ਦਾ ਕੱਟਿਆ ਜਾਂਦਾ ਤੇ ਉਸ ਤੋਂ ਬਾਅਦ ਜਿਹੜੀ 10000 ਰੁਪਏ ਸੈਲਰੀ ਸਾਨੂੰ ਦਿੱਤੀ ਜਾਂਦੀ ਆ ਅਸੀਂ ਇਹੀ ਮੰਗ ਕਰਦੇ ਸੀ ਵੀ ਜਿਹੜੇ ਤੁਸੀਂ ਉਹ ਤਨਖਾਹ ਸਾਨੂੰ ਦਿੰਨੇ ਆ ਉਸ ਦੇ ਆਧਾਰ ਤੇ ਸਾਡੀ ਆਈਡੀ ਚੜਾ ਦੋ ਸਾਨੂੰ ਪੱਕੇ ਤੌਰ ਤੇ ਜਿਹੜੀ ਤਨਖਾਹ ਮਿਲਣ ਲੱਗ ਪਈ ਇਹ ਸੀ ਮੰਗ ਕੀਤੀ ਸੋਨਾਂ ਤੱਕ ਆਈਡੀ ਚੜਨ ਤੋਂ ਬਾਅਦ ਤਨਖਾਹ ਵਾਜਦੀ ਹੈ ਆਈਡੀ ਚੜਨ ਤੋਂ ਬਾਅਦ ਪੱਕਾ ਜਿਹੜਾ ਵੀ ਨਾਂ ਚੜ ਦਿੰਦਾ ਆਊਟਸੋਰਸ ਤੇ ਵੀ ਕਿ ਤਨਖਾਹ ਰੁਕਦੀ ਨਹੀਂ ਜੀ ਹਾਂ ਬਸ ਹੁਣ ਤੁਹਾਨੂੰ ਬਾਈ ਹੈਂਡ ਮਿਲਦੀ ਸੀ ਜਾਂ ਤੁਹਾਡੇ ਖਾਤੇ ਚ ਆਈ ਤਨਖਾਹ ਸਾਨੂੰ ਨਾ ਹੀ ਇਹ ਬਾਈ ਹੈਂਡ ਤਨਖਾਹ ਦੇ ਦਿੰਦੇ ਸੀ ਜਿੰਨੇ ਵੀ ਜਿਵੇਂ ਅਧਿਕਾਰੇ ਲੱਗੀ ਸੀ ਜੋ ਐਸਕੇਨ ਤੇ ਹੋ ਗਏ ਉਹਨਾਂ ਨੂੰ ਉਹਨਾਂ ਦੇ ਵਿੱਚ ਹੀ ਭਰਤੀ ਕਰੀ ਗਈ ਸੀ ਉਹਨਾਂ ਦੇ ਵੀ ਤਨਖਾਹ ਇਸੇ ਤਰ੍ਹਾਂ ਦੇ ਦਿੰਦੇ ਸੀ ਬਾਅਦ ਚ ਅਸੀਂ ਤਾਂ ਹੀ ਤਾਂ ਅਸੀਂ ਜਦੋਂ ਆਈਡੀ ਖਾਲੀ ਹੁੰਦੀ ਆ ਮੰਗ ਕੀਤੀ ਸੀ ਵੀ ਸਾਡੀ ਜਿਹੜੀ ਤਨਖਾਹ ਸਹੀ ਢੰਗ ਨਾਲ ਸਾਨੂੰ ਮਿਲ ਲੱਗ ਪੂਗੀ ਪਰ ਇਹਨਾਂ ਨੇ ਕੋਈ ਵੀ ਉਸ ਤੇ ਗੌਰ ਨਹੀਂ ਕੀਤਾ ਹੁਣ ਤੁਸੀਂ ਕਸੂਰਬਾਰ ਕਿਨੂੰ ਮੰਨਦੇ ਹੋ ਸਭ ਜਿਹੜਾ ਵੀ ਐਪੀਸੋਡ ਇਹ ਚੱਲ ਰਿਹਾ ਜਿਹੜਾ ਕੁਝ ਹੋਇਆ ਇਹ ਸਭ ਦੇ ਪਿੱਛੇ ਮੇਨ ਕਸੂਰਬਾਰ ਜਾਂ ਮੇਨ ਕਿਨੂੰ ਮੰਨਦੇ ਹੋ ਮਹਿਨਤਾ ਇਹੀ ਆ ਜਿਹੜੀਆਂ ਸਰਕਾਰਾਂ ਵੱਡੇ ਵੱਡੇ ਵਾਅਦੇ ਕਰਦੀਆਂ ਵੀ ਅਸੀਂ ਤੁਹਾਨੂੰ ਸੱਤਾਂ ਚੋਣ ਤੋਂ ਪਹਿਲਾਂ ਰੁਜ਼ਗਾਰ ਦੇਵਾਂਗੇ ਉਹਨਾਂ ਦੀ ਐਮਐਲਏ ਵੀ ਪੈਲ ਦੇ ਆਧਾਰ ਤੇ ਜਿਹੜੇ ਬੰਦੇ ਰੱਖ ਰਹੇ ਆ ਠੀਕ ਆ ਸ਼ਿਫਾਰਸ਼ਾਂ ਲੱਗਿੰਦਾ ਸਾਡੇ ਕੋਲ ਸ਼ਿਫਾਰਸ਼ਾਂ ਨਹੀਂ ਸੀ ਅਸੀਂ ਪਹੁੰਚ ਕੀਤੀ ਐਮਐਲਏ ਤੱਕ ਐਮਐਲਏ ਕਾ ਸਾਡੇ ਹਲਕੇ ਦੇ ਨਹੀਂ ਖਸੂਰਵਾਰ ਤਾਂ ਵੱਧ ਤੋਂ ਵੱਧ ਪਹਿਲਾਂ ਸਰਕਾਰ ਹੀ ਆ ਜੀ ਵੀ ਜਿਹੜੇ ਵੀ ਇਹਨਾਂ ਦੇ ਜਿਹੜੇ ਐਮਐਲਏ ਆ ਉਹ ਸ਼ਿਫਾਰਸ਼ ਦੇ ਅਵਸਾਰਾਂ ਨੂੰ ਕਹਿ ਕੇ ਬੰਦੇ ਰੱਖੇ ਜਾਂਦੇ ਆ ਹੁਣ ਐਕਸ਼ਨ ਸਾਹਿਬ ਸਾਡੇ ਜਿਹੜੇ ਉਹਨਾਂ ਨੇ ਐਸਡੀਓ ਆ ਜੀ ਜਾਂ ਬੀ ਹੋਰ ਅਧਿਕਾਰੀ ਆ ਉਹ ਹੁਣ ਜਿਹੜੇ ਬੰਦੇ ਰੱਖੇ ਗਏ ਆ ਉਹ ਐਮਐਲਏ ਦੀ ਸਿਫਾਰਿਸ਼ ਤੇ ਰੱਖੇ ਗਏ ਆ ਸੁਰੂਰਗਾਰ ਤੇ ਐਕਸ਼ਨ ਵੀ ਆ ਤੇ ਐਮਐਲਏ ਵੀ ਆ ਐਸਸੀ ਨੂੰ ਵੀ ਜਾ ਕੇ ਮਿਲਿਆ ਜੀ ਮੈਂ ਐਸਸੀ ਦੇ ਤੱਕ ਵੀ ਮੰਗ ਕੀਤੀ ਸਾਡੇ ਐਸਸੀ ਨੂੰ ਹੈੱਡ ਆਫ ਤੋਂ ਚੰਡੀਗੜ੍ਹ ਤੋਂ ਫੋਨ ਆਇਆ ਵੀ ਇਹ ਜਿਹੜਾ ਮਸਲਾ ਤੋਡਾ ਵੀ ਇਹ ਹੱਲ ਕੀਤਾ ਜਾਵੇ ਵੀ ਐਕਸ਼ਨ ਦੇ ਲੈਵਲ ਦਾ ਕੰਮ ਆ ਐਕਸ ਨੇ ਹੀ ਕਰ ਸਕਦਾ ਪਰ ਐਸਸੀ ਕੋਲੇ ਅਸੀਂ ਪਹੁੰਚ ਕੀਤੀ ਸਾਡੇ ਕੋਲ ਲੈਟਰ ਵੀ ਹੈਗੀ ਐਸਸੀ ਦੀ ਉਹ ਕਹਿੰਦਾ ਕੋਈ ਗੱਲ ਨਹੀਂ ਮੈਂ ਤੁਹਾਨੂੰ ਪੂਰੇ ਵਿਸ਼ਵਾਸ ਦੇ ਦਵਾਉਣਾ ਮੈਂ ਐਕਸਨ ਤੇ ਐਸ ਡੀ ਨੂੰ ਬੁਲਾ ਕੇ ਵੀ ਇੱਥੇ ਤੁਹਾਨੂੰ ਜਿਹੜਾ ਰਖਾਉਂਗਾ ਪਰ ਉਹਨਾਂ ਨੇ ਸਾਨੂੰ ਇਹ ਨਹੀਂ ਪਤਾ ਵਿੱਚ ਅੰਦਰਲੀ ਗੱਲ ਕੀ ਆ ਕੀ ਨਹੀਂ ਕੀਤੀ ਉਹਨਾਂ ਨੇ ਪਰ ਸਾਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ ਤੁਹਾਡੀ ਫਾਈਲ ਪਈ ਕਿੱਥੇ ਹੁਣ ਤੁਹਾਡਾ ਜਿਹੜਾ ਕੇਸ ਆ ਲੱਗੇ ਇਹ ਕਿੱਥੇ ਤੱਕ ਪਹੁੰਚਿਆ ਕੁਝ ਤੁਹਾਨੂੰ ਇਸ ਬਾਰੇ ਪਤਾ ਲੱਗਿਆ ਇਸ ਬਾਰੇ ਤਾਂ ਅਸੀਂ ਜੂਨੀਅਨ ਤੌਰ ਤੇ ਮਿਲਦੇ ਰਹੇ ਆ ਵੀ ਸਾਡਾ ਜਿਹੜਾ ਕੇਸ ਆ ਵੀ ਸਾਡਾ ਜਿਹੜਾ ਆਹ ਆ ਵੀ ਆਈਡੀ ਚੜਾਉਣ ਦੀ ਮੰਗ ਕੀਤੀ ਸੀ ਪਰ ਉਹਨਾਂ ਨੇ ਜਿਹੜਾ ਐਮਐਲਏ ਦੇ ਕਹਿਣ ਤੇ ਨਿਸ਼ਾਨ ਸਿੰਘ ਜਗਮੋਣ ਸਿੰਘ ਛੱਡ ਕੇ ਗਿਆ ਸੀ ਤੇ ਨਿਸ਼ਾਨ ਸਿੰਘ ਦੀ ਆਈਡੀ ਜਿਹੜੀ ਚੜਾ ਦਿੱਤੀ ਆ ਨਿਸ਼ਾਨ ਸਿੰਘ ਨੂੰ ਹਾਲਾਂਕਿ ਚਲੋ ਆਈਡੀ ਚੜਾਤੀ ਆ ਉਹਨੂੰ ਪੰਪਰੇਟਰ ਦੀ ਪੋਸਟ ਉਹਦੀ ਬੰਦ ਦੀ ਸੀ ਪਰ ਉਹਨਾਂ ਨੇ ਕੀ ਕੀਤਾ ਉਸੇ ਸੀਟ ਤੇ ਰਮਨਦੀਪ ਕੁੜੀ ਦੇ ਨਾਂ ਤੇ ਜਿਹੜੀ ਸੀਟ ਸੀ ਉਸੇ ਹੀ ਸੀਟ ਤੇ ਉਹਨੂੰ ਉੱਥੇ ਰੱਖਿਆ ਆ ਅਸ ਡੀਓ ਕਹਿੰਦਾ ਉਲਟਾ ਕਲਰਕਾਂ ਨੂੰ ਇਹ ਕਹਿ ਰਿਹਾ ਵੀ ਇਹਨੂੰ ਕੰਪਿਊਟਰ ਸਿਖਾਓ ਤੇ ਇਹਨੂੰ ਇੱਥੇ ਹੀ ਰੱਖਣਾ ਕਿਸੇ ਦੀ ਤਾਕਤ ਨਹੀਂ ਵੀ ਇਹਨੂੰ ਹਟਾ ਜੇ ਇੱਥੋਂ ਤੇ ਅਸੀਂ ਇੱਥੇ ਹੀ ਭਰਤੀ ਕਰਨਾ ਇਹਦੇ ਵਿੱਚ ਐਕਸ਼ਨ ਵੀ ਸਾਡਾ ਮਿਲਿਆ ਹੋਇਆ ਹੈ ਐਮਐਲਏ ਦੇ ਨਾਲ ਤੇ ਐਮਐਲਏ ਦੀ ਸ਼ਿਫਾਰਿਸ਼ ਤੇ ਲੱਕ ਰੱਖਿਆ ਹੈ ਹੁਣ ਤੁਹਾਡੀ ਮੰਗ ਕੀ ਹੈ ਤੁਸੀਂ ਮੰਗ ਕੀ ਕਰਦੇ ਸਾਡੀ ਮੰਗ ਇਹੀ ਹੈ ਵੀ ਜਿਹੜੀ ਆਈਡੀ ਵੀ ਉੱਥੇ ਆਈਡੀਆਂ ਹੋਰ ਵੀ ਖਾਲੀ ਪਈਆਂ ਵੀ ਉਹ ਉਸਤੇ ਨੂੰ ਭਰਤੀ ਕੀਤਾ ਜਾਵੇ ਆਊਟਸੋਰਸ ਤੇ ਤੇ ਨੂੰ ਉਸੇ ਹੀ ਜਿਹੜੀ ਸੀਟ ਤੇ ਮਿਲ ਜੇ ਵੀ ਤਾਂ ਸਾਨੂੰ ਇਹੀ ਸਾਡੇ ਅਤੇ ਬਿਹਤਰ ਹੋਊਗੀ ਵੀ ਇਹਨੂੰ ਭਰਤੀ ਉੱਤੇ ਪੀਤਾ ਜਾਵੇ ਜੇ ਨਹੀਂ ਕਰਦੇ ਤੇ ਜਿਹੜਾ ਅਸੀਂ ਆਪਦੀ ਕਾਰਵਾਈ ਆ ਅੱਗੇ ਹੋਰ ਜਾਰੀ ਰੱਖਾਂਗੇ ਐਕਸ਼ਨ ਸਾਹਿਬ ਸਤਿਕਾਰ ਸਤਿਕਾਰ ਜੀ ਹਾਂ ਜਸ ਗਰੇਵਲ ਗੱਲ ਕਰ ਰਹੇ ਹਾਂ ਭਾਈ ਜੀ ਆਰਐਮਬੀ ਟੈਲੀਵਿਜ਼ਨ ਚੈਨਲ ਤੋਂ ਹਾਂਜੀ ਹਾਂਜੀ ਅચ્છਾ ਇੱਕ ਨਾ ਭਾਈ ਜੀ ਇੱਕ ਮਸਲੇ ਤੇ ਤੁਹਾਡਾ ਪੱਖ ਲੈਣਾ ਸੀ ਇੱਕ ਨਾ ਆਊਟਸੋਰਸ ਮੁਲਾਜ਼ਮ ਸੀ ਤੁਹਾਡੇ ਕੋਲੇ ਰਮਨਦੀਪ ਕੌਰ ਤੇ ਉਹਨਾਂ ਨੂੰ ਕੱਢਿਆ ਗਿਆ ਆ ਉਹਨਾਂ ਦੇ ਇਲਜ਼ਾਮ ਇਹ ਨੇ ਕਿ ਸਾਨੂੰ ਕੱਢ ਕੇ ਐਮਐਲਏ ਦੀ ਸਿਫਾਰਿਸ਼ ਤੇ ਉੱਪਰ ਜਿਹੜੇ ਆ ਉਹਨਾਂ ਦੇ ਨਜ਼ਦੀਕੀ ਰੱਖੇ ਗਏ ਆ ਬੰਦੇ ਤੇ ਕੀ ਮਸਲਾ ਭਾਈ ਜੀ ਇਹ ਹਮਮੰਤੋ ਰੱਖਦਾ ਵੀ ਨਹੀਂ ਧਿਆਨ ਚ ਜੀ ਉਹਨਾਂ ਦਾ ਵੀ ਰੱਖਿਆ ਗਏ ਨੇ ਸੀਗਾ ਅੱਛਾ ਜੀ ਰਮਨਦੀਪ ਜੀ ਧਿਆਨ ਚ ਜੀ ਕਿਉਂਕਿ ਉਹ ਸਬਡਿਵੀਜ਼ਨ ਲੈਵਲ ਤੇ ਤਾਂ ਮੇ ਵੀ ਹੋ ਸਕਦਾ ਜੀ ਉਹਦੇ ਰੀਜੀਨ ਨੂੰ ਪੱਦਰ ਤੇ ਮੰਡਲ ਪੱਦਰ ਤੇ ਨਹੀਂ ਕੋਈ ਇਹਨਾਂ ਨੂੰ ਰੱਖਿਆ ਗਿਆ ਸੀ ਤੁਹਾਡੇ ਪੱਧਰ ਤੇ ਕੁਝ ਵੀ ਨਹੀਂ ਹੈਗਾ ਨਹੀਂ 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 ਨਾ ਤੁਹਾਡੇ ਧਿਆਨ ਦੇ ਵਿੱਚ ਮਸਲਾ ਹੈ ਜਿਹੜੇ ਮਸਲੇ ਦੀ ਮੈਂ ਗੱਲ ਕਰ ਰਿਹਾ ਬਾਈ ਜੀ ਤੁਹਾਡੇ ਕੋਲ ਇਹ ਆਏ ਹੁਣ ਇਹ ਕਹਿੰਦੇ ਕੋਈ ਆਈ ਹੈ ਆਈ ਹੈ ਦੀ ਬਾਅਦ ਚ ਆ ਰਹੇ ਨੇ ਵੀ ਐਸ.ਡੀ.ਓ ਸਾਹਿਬ ਨੇ ਸਾਨੂੰ ਜਵਾਬ ਦਿੱਤਾ ਹਾਂਜੀ ਬਟ ਉਹ ਮੈਂ ਤਾਂ ਐਸ.ਡੀ.ਓ ਨੂੰ ਵੀ ਪੁੱਛਿਆ ਸੀ ਕੰਸਰਨ ਨੂੰ ਕਹਿੰਦੇ ਜੀ ਨਾ ਹੀ ਸਾਡੇ ਕੋਲ ਕੋਈ ਇਹਨਾਂ ਨੂੰ ਰੱਖਿਆ ਹੋਇਆ ਸੀ ਨਾ ਹੀ ਇਹਨਾਂ ਕੋਲ ਕੋਈ ਅਪਾਇੰਟਮੈਂਟ ਲੈਟਰ ਦਾ ਨਾ ਕੁਝ ਹੈ ਜੀ ਪਰ ਇਹ ਹਾਜ਼ਰੀਆਂ ਟੈਂਡੈਂਸ ਵਗੈਰਾ ਜਿਹੜਾ ਸਭ ਦਿਖਾ ਰਿਹਾ ਵੀ ਅਸੀਂ ਇੱਥੇ ਸਰਦਾਰ ਲਈ ਜੇ ਆਊਟਸੋਰਸਟ ਹੈ ਜਾਂ ਕੋਈ ਇਹਨਾਂ ਨੂੰ ਫਾਰ ਦਾ ਟਾਈਮ ਲਿੰਕ ਕੋਈ ਰੱਖਿਆ ਹੁਣ ਐਸਟੀਓ ਨੂੰ ਕੋਈ ਇਹਦੇ ਬਾਰੇ ਐਸਟੀਓ ਵੀ ਕਲੀਅਰ ਕਰ ਦੱਸ ਸਕਦਾ ਹੈ ਅੱਛਾ ਜੀ ਮੇਰੇੋਂ ਤੋਂ ਪਹਿਲਾਂ ਇਹਨਾਂ ਨੂੰ ਹਟਾ ਦਿੱਤਾ ਗਿਆ ਸੀ ਅੱਛਾ ਜੀ ਠੀਕ ਹੈ ਜੀ ਮੇਰੇ ਕੋਲ ਇੱਕ ਦੋ ਵਾਰੀ ਆਏ ਆ ਉਹਨਾਂ ਨੇ ਮੈਨੂੰ ਇਹੀ ਕਿਹਾ ਵੀ ਦੱਸ ਸਾਨੂੰ ਰੀਅਲਟਰੀਅਨ ਨੂੰ ਪੁੱਛਿਆ ਹਾਂਜੀ ਬਟ ਉਹਦੇ ਚ ਇਹੀ ਗੱਲ ਕਲੀਅਰ ਹੋਈ ਹੈ ਵੀ ਕੋਈ ਇਹਨਾਂ ਨੂੰ ਫਾਰ ਦੋ 3-4 ਮਹੀਨਿਆਂ ਲਈ ਰੱਖਿਆ ਸੀ ਉਹ ਐਸਟੀਓ ਕਰਦੇ ਆ ਅੱਛਾ ਜੀ ਬਟ ਬਟ ਇਹ ਕਹਿੰਦੇ ਨੇ ਕਿ ਸਾਨੂੰ ਅਸੀਂ ਸਾਲ ਕੰਮ ਕੀਤਾ ਸਾਨੂੰ ਜਿਵੇਂ 3 ਕੁ ਮਹੀਨੇ ਤਨਖਾਹ ਮਿਲੀ ਹੈ ਬਾਕੀ ਸਾਨੂੰ 9 ਮਹੀਨੇ ਦੀ ਤਨਖਾਹ ਵੀ ਨਹੀਂ ਮਿਲੀ ਸੈਲਰੀ ਦਾ ਤਾਂ ਜੀ ਨਾ ਹੀ ਆਪਣੇ ਨੂੰ ਇਹਨਾਂ ਨੇ ਕਦੇ ਕਿਹਾ ਵੀ ਮੈਨੂੰ ਅੱਛਾ ਜੀ ਜੀ ਤੇ ਇਹ ਜਿਹੜੇ ਇਹ ਇਲਜ਼ਾਮ ਲਾ ਰਹੇ ਨੇ ਵੀ ਐਮਐਲਏ ਸਾਹਿਬ ਦੇ ਕਰੀਬੀ ਰੱਖ ਲਏ ਸਾਨੂੰ ਨਹੀਂ ਰੱਖਿਆ ਇਹਦੇ ਵਿੱਚ ਕਿੰਨਾ ਕੁ ਠੀਕ ਹੈ ਜੀ